ਹੈਲੋ ਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਤੇ ਸ਼ਾਨਦਾਰ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਉੱਪਰ ਅਪਲਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੁੰਦਾ ਗਾ ਇਹ। ਤਕਰੀਬਨ ਸਾਰੇ ਹਰੇਕ ਪ੍ਰੋਜੈਕਟ ਦੇ ਉੱਤੇ ਹੀ ਅਪਲਾਈ ਹੋਣ ਵਾਲਾ ਇਹ ਡਿਜ਼ਾਈਨ ਆ। ਔਰ ਲੇਡੀਜ਼ ਕੋਟੀ ਸਵੈਟਰ, ਬੱਚਿਆਂ ਦੇ ਕੋਟੀ ਸਵੈਟਰ, ਸਕੀਵੀ ਦੇ ਵਿੱਚ ਕਿਸੇ ਵੀ ਪ੍ਰੋਜੈਕਟ ਤੇ ਤੁਸੀਂ ਇਹਨੂੰ ਅਪਲਾਈ ਕਰੋਗੇ, ਬਹੁਤ ਹੀ ਜ਼ਿਆਦਾ ਸੋਹਣਾ ਬਣ ਕੇ ਤਿਆਰ ਹੋਊਗਾ। ਇਸ ਨੂੰ ਬਣਾਉਣ ਦੇ ਲਈ 6-6 ਕੁੰਡਿਆਂ ਦੇ ਹਿਸਾਬ ਨਾਲ ਆਪਾਂ ਨੇ ਕੁੰਡੇ ਰੱਖਣੇ ਆ ਔਰ 2 ਕੁੰਡੇ ਵੱਧ ਰੱਖ ਲੈਣੇ ਆ ਸਾਈਡਾਂ ਵਾਸਤੇ, ਠੀਕ ਹੈ। ਇਸ ਤਰ੍ਹਾਂ 2 4 6, 6 ਪਲੱਸ 6 6 ਦੇ ਹਿਸਾਬ ਨਾਲ ਇਹਦੇ ਕੁੰਡੇ ਰੱਖ ਲੈਣੇ ਆ। ਬਹੁਤ ਹੀ ਸੌਖਾ ਜਿਹੜਾ ਡਿਜ਼ਾਈਨ ਆ, ਇਹ ਬਣਾਉਣ ਦੇ ਵਿੱਚ ਬਿਲਕੁਲ ਆਸਾਨੀ ਨਾਲ ਇਹਨੂੰ ਹਰ ਕੋਈ ਬਣਾ ਸਕਦਾ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸਟਾਰਟ ਕਰ ਦਿਆਂਗੇ ਇਹਨੂੰ। ਜਿਸ ਤਰ੍ਹਾਂ ਮੈਂ ਇਹ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਸੇ ਤਰ੍ਹਾਂ ਆਪਾਂ ਇੱਥੋਂ ਸਿੱਧੀ ਸਾਈਡ ਤੋਂ ਪਹਿਲੀ ਸਿਲਾਈ ਦੀ ਸਟਾਰਟ ਕਰਾਂਗੇ। ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ 6-6 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾ ਲੈਣੇ ਆ ਤੁਸੀਂ ਨੇ, 2 ਕੁੰਡੇ ਵੱਧ ਰੱਖ ਲੈਣੇ ਆ, ਉਸ ਹਿਸਾਬ ਨਾਲ ਆਪਾਂ ਇਹ ਡਿਜ਼ਾਈਨ ਜਿਹੜਾ ਸਟਾਰਟ ਕਰਨ ਲੱਗੇ ਹਾਂ। ਪਹਿਲਾ ਕੁੰਡਾ ਐ ਸਟਿਚ ਆ, ਇਹਨੂੰ ਆਪਾਂ ਉਤਾਰ ਲਵਾਂਗੇ। ਤੁਸੀਂ ਚਾਹੋ ਤਾਂ ਬੁਣ ਵੀ ਸਕਦੇ ਹੋ। ਔਰ ਧਾਗਾ ਆਪਣੇ ਵੱਲ ਕਰਕੇ 2 ਕੁੰਡੇ ਪੁੱਠੇ ਬਣਾ ਲੈਣੇ ਆ। 2 ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ। ਫਿਰ ਆਪਾਂ ਨੇ ਇੱਕ ਕੁੰਡਾ ਸਿੱਧਾ ਬਣਾਉਣਾ ਔਰ ਉਹਨੂੰ ਇਸ ਤਰ੍ਹਾਂ ਡਬਲ ਵਲ ਮਾਰਨਾ, ਠੀਕ ਹੈ। ਉਸ ਤੋਂ ਬਾਅਦ 3 ਕੁੰਡੇ ਸਿੱਧੇ ਬਣਾ ਲੈਣੇ। ਐ ਸਟਿਚ ਕੁੰਡੇ ਨੂੰ ਛੱਡ ਕੇ ਇਹੀ 6 ਕੁੰਡਿਆਂ ਨੂੰ ਆਪਾਂ ਇਹ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। 2 ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਾਂਗੇ। ਇਸ ਤਰ੍ਹਾਂ ਇੱਕ ਕੁੰਡੇ ਦੇ ਉੱਪਰ ਆਪਾਂ ਇਸ ਤਰ੍ਹਾਂ ਸਿੱਧਾ ਬਣਾਵਾਂਗੇ ਔਰ ਡਬਲ ਵਲ ਮਾਰਾਂਗੇ, ਠੀਕ ਹੈ ਜੀ। ਬਾਕੀ 3 ਕੁੰਡੇ ਆਪਾਂ ਸਿੱਧੇ ਬਣਾ ਲੈਣੇ ਆ ਇਸ ਤਰੀਕੇ ਨਾਲ। ਇਹੀ 6-6 ਕੁੰਡਿਆਂ ਨੂੰ ਆਪਾਂ ਵਾਰ-ਵਾਰ ਪੂਰੀ ਸਿਲਾਈ ਦੇ ਵਿੱਚ ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ ਇਹੀ ਰਿਪੀਟ ਕਰਦੇ ਜਾਣਾ। 2 ਕੁੰਡੇ ਪੁੱਠੇ ਬਣਾ ਲਏ, ਇੱਕ ਕੁੰਡਾ ਸਿੱਧਾ ਬਣਾਉਣਾ ਔਰ ਉਹਨੂੰ ਇਸ ਤਰ੍ਹਾਂ ਡਬਲ ਵਲ ਮਾਰਨਾ, ਫਿਰ 3 ਕੁੰਡੇ ਸਿੱਧੇ ਬਣਾ ਲੈਣੇ। ਲਾਸਟ ਵਿੱਚ 2 ਕੁੰਡੇ ਇਸ ਤਰ੍ਹਾਂ ਹੀ ਪੁੱਠੇ ਆਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਜਿਸ ਤਰ੍ਹਾਂ ਆਪਾਂ ਸਟਾਰਟਿੰਗ ਦੇ ਵਿੱਚ 2 ਕੁੰਡੇ ਪੁੱਠੇ ਪਾਏ ਆ ਔਰ ਐਂਡ ਤੇ ਵੀ ਇਹ ਕੁੰਡੇ ਆਉਣੇ ਜਿਹੜੇ ਜ਼ਰੂਰੀ ਨੇਗੇ। ਇਹ ਹੈਗਾ ਆਪਣਾ ਐ ਸਟਿਚ ਵਾਲਾ ਕੁੰਡਾ, ਇਹਨੂੰ ਚਾਹੋ ਤਾਂ ਤੁਸੀਂ ਸਿੱਧਾ ਪੁੱਠਾ ਜਿਵੇਂ ਮਰਜ਼ੀ ਬਣਾ ਸਕਦੇ ਹੋ। ਪਹਿਲੀ ਸਿਲਾਈ ਆਪਣੀ ਕੰਪਲੀਟ ਹੋ ਗਈ ਆ, ਦੂਜੀ ਸਿਲਾਈ ਪੁੱਠੀ ਸਾਈਡ ਤੋਂ।
ਇਹਨੂੰ ਧਿਆਨ ਨਾਲ ਦੇਖਿਓ। ਪਹਿਲਾ ਕੁੰਡਾ ਐ ਸਟਿਚ ਉਤਾਰ ਲਵਾਂਗੇ, ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ। ਡਿਜ਼ਾਈਨ ਦੀ ਦੂਜੀ ਸਿਲਾਈ ਪੁੱਠੇ ਪਾਸੇ ਤੋਂ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਪੁੱਠੇ ਬਣਾਵਾਂਗੇ। ਇਸ ਤਰ੍ਹਾਂ ਤਿੰਨ ਕੁੰਡੇ ਪੁੱਠੇ ਬਣਾ ਕੇ ਜਿਹੜੇ ਕੁੰਡੇ ਨੂੰ ਆਪਾਂ ਨੇ ਵਲ ਮਾਰਿਆ ਉਹਦਾ ਇਸ ਤਰ੍ਹਾਂ ਵਲ ਉਤਾਰ ਕੇ ਉਹਨੂੰ ਇੱਦਾਂ ਹੀ ਰੱਖ ਲਵਾਂਗੇ, ਆਪਾਂ ਬੁਣਨਾ ਨਹੀਂ ਉਹਨੂੰ। ਫਿਰ ਧਾਗਾ ਪਿੱਛੇ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਪੁੱਠੇ। ਫਿਰ ਵਲ ਵਾਲਾ ਕੁੰਡਾ ਉਹਨੂੰ ਇਸ ਤਰ੍ਹਾਂ ਲੂਜ ਕਰਕੇ ਧਾਗਾ ਬਾਹਰ ਨੂੰ ਕਰਾਂਗੇ, ਦੋ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕੀਤਾ, ਤਿੰਨ ਕੁੰਡੇ ਪੁੱਠੇ ਇਸ ਤਰੀਕੇ ਨਾਲ। ਔਰ ਜਿਹੜਾ ਵਲ ਵਾਲਾ ਕੁੰਡਾ ਉਹਨੂੰ ਇਸ ਤਰ੍ਹਾਂ ਹੀ ਆਪਾਂ ਵਲ ਉਤਾਰ ਕੇ ਲੂਜ ਕਰਕੇ ਐਵੇਂ ਇਸ ਕੀ ਕਰਾਂਗੇ, ਆਪਾਂ ਸਲਿੱਪ ਕਰ ਲਵਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਲਾਸਟ ਵਿੱਚ ਦੋ ਕੁੰਡੇ ਸਿੱਧੇ। ਔਰ ਐ ਸਟਿਚ ਵਾਲਾ ਮੈਂ ਇੱਥੇ ਪੁੱਠਾ ਬਣਾਇਆ, ਤੁਸੀਂ ਚਾਹੋ ਤਾਂ ਜਿੱਦਾਂ ਮਰਜ਼ੀ ਬਣਾ ਸਕਦੇ ਹੋ। ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਜੀ ਸਿਲਾਈ ਸਿੱਧੀ ਸਾਈਡ ਤੋਂ। ਪਹਿਲਾ ਕੁੰਡਾ ਐ ਸਟਿਚ ਉਤਾਰ ਲਿਆ, ਦੋ ਕੁੰਡੇ ਪੁੱਠੇ ਬਣਾ ਲਵਾਂਗੇ, ਧਾਗਾ ਬਾਹਰ ਨੂੰ ਕਰਾਂਗੇ। ਹੁਣ ਧਿਆਨ ਨਾਲ ਦੇਖਿਓ ਕਿ ਆਪਾਂ ਨੇ ਹੁਣ ਕੀ ਕਰਨਾ। ਜਿਹੜੇ ਆਪਣੇ ਕੋਲੇ ਚਾਰ ਕੁੰਡੇ ਆ, ਆਹ ਵਾਲਾ ਕੁੰਡਾ ਆਪਣਾ ਵਲ ਵਾਲਾ ਜੋ ਸਲਿੱਪ ਕੀਤਾ ਹੋਇਆ, ਇਹਨੂੰ ਚਾਹੋ ਤਾਂ ਤੁਸੀਂ ਇਸ ਤਰ੍ਹਾਂ ਉਤਾਰ ਸਕਦੇ ਹੋ। ਫਿਰ ਇਹਨਾਂ ਨੂੰ ਤਿੰਨ ਕੁੰਡਿਆਂ ਨੂੰ ਇੱਧਰਲੀ ਸਿਲਾਈ ਤੇ ਲਿਜਾ ਸਕਦੇ ਹੋ। ਇਹਨੂੰ ਇਸ ਤਰ੍ਹਾਂ ਪਿੱਛੇ ਲੈ ਕੇ ਜਾਣਾ ਗਾ। ਫਿਰ ਇਹ ਕੁੰਡਿਆਂ ਨੂੰ ਦੁਬਾਰਾ ਫਿਰ ਖੱਬੀ ਸਿਲਾਈ ਤੇ ਲੈ ਲਾਂਗੇ। ਇਸ ਤਰ੍ਹਾਂ ਵੀ ਤੁਸੀਂ ਕਰ ਸਕਦੇ ਹੋ। ਇੱਕ ਤਰੀਕਾ ਆਪਾਂ ਅਗਲੇ ਦੇ ਵਿੱਚ ਹੋਰ ਦੱਸਾਂਗੇ। ਫਿਰ ਇਹਨਾਂ ਨੂੰ ਚਾਰੇ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। ਠੀਕ ਹੈ ਜੀ। ਦੇਖੋ ਕਿਸੇ ਦਾ ਕੱਟ ਵੱਢ ਕੁਛ ਵੀ ਨਹੀਂ ਕਰਨੀ, ਕਿੰਨਾ ਪਿਆਰਾ ਸੌਖਾ ਜਿਹਾ ਡਿਜ਼ਾਈਨ ਆ। ਦੇਖੋ ਇਹ ਇਸ ਤਰ੍ਹਾਂ ਡਿਜ਼ਾਈਨ ਨੇ ਬਣਦੇ ਜਾਣਾ ਅੱਗੇ। ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ। ਦੇਖੋ ਇਸ ਨੂੰ ਹੁਣ ਆਪਾਂ ਇੱਕ ਹੋਰ ਤਰੀਕੇ ਨਾਲ ਇਹਨੂੰ ਆਪਾਂ ਇੱਧਰ ਕਰਾਂਗੇ, ਇਹਨੂੰ ਆਪਾਂ ਛੱਡ ਦਾਂਗੇ, ਵਲ ਵਾਲੇ ਕੁੰਡੇ ਨੂੰ ਪਹਿਲੇ ਨੂੰ ਛੱਡ ਦਾਂਗੇ। ਇਹ ਤਿੰਨ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੱਕ ਲਾਂਗੇ ਪਿੱਛੋਂ ਦੀ, ਫਿਰ ਇਹਨੂੰ ਇਸ ਤਰ੍ਹਾਂ ਕੱਢ ਦਾਂਗੇ, ਕੱਢ ਕੇ ਤੇ ਫਿਰ ਇੱਧਰ ਲੈ ਜਾਂਗੇ। ਕੋਈ ਵੀ ਤਰੀਕਾ ਤੁਸੀਂ ਅਪਣਾ ਸਕਦੇ ਹੋ ਜਿਹੜਾ ਤੁਹਾਨੂੰ ਸੌਖਾ ਲੱਗਦਾ। ਫਿਰ ਇਹਨਾਂ ਨੂੰ ਚਾਰੇ ਕੁੰਡਿਆਂ ਨੂੰ ਸਿੱਧੇ ਬਣਾ ਲੈਣਾ। ਠੀਕ ਹੈ ਜੀ। ਇਸ ਤਰ੍ਹਾਂ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਆ ਔਰ ਕਿੰਨਾ ਸੌਖਾ ਤੇ ਆਸਾਨੀ ਨਾਲ ਜਲਦੀ ਜਲਦੀ ਬਣਨ ਵਾਲਾ ਡਿਜ਼ਾਈਨ ਹੈਗਾ।
ਇਸ ਤਰ੍ਹਾਂ ਪਿੱਛੇ ਲੈ ਜਾਵਾਂਗੇ। ਇਹੀ ਇੱਕ ਕੁੰਡੇ ਨਾਲ ਆਪਣਾ ਜਿਹੜਾ ਡਿਜ਼ਾਈਨ ਆ ਉਹ ਬਣਦਾ। ਦੇਖੋ, ਬਾਕੀ ਸਾਰੇ ਕੁੰਡੇ ਸਿੱਧੇ ਪੁੱਠੇ ਆ, ਬਸ ਇੱਕ ਕੁੰਡੇ ਦੇ ਬਲ ਨਾਲ ਹੀ ਇਹ ਜਿਹੜਾ ਡਿਜ਼ਾਈਨ ਆ ਬਣਦਾ ਗਾ। ਔਰ ਡਿਜ਼ਾਈਨ ਹੈ ਵੀ ਇੰਨਾ ਪਿਆਰਾ। ਲਾਸਟ ਵਿੱਚ ਦੋ ਕੁੰਡੇ ਪੁੱਠੇ ਬਣਾ ਲਵਾਂਗੇ, ਐ ਸਟਿਚ ਵਾਲਾ ਸਿੱਧਾ। ਠੀਕ ਹੈ ਜੀ, ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਚੌਥੀ ਸਿਲਾਈ ਪੁੱਠੀ ਸਾਈਡ ਤੋਂ ਧਿਆਨ ਨਾਲ ਦੇਖਿਓ ਜੀ। ਪਹਿਲਾ ਕੁੰਡਾ ਐ ਸਟਿਚ ਉਤਾਰ ਲਵਾਂਗੇ, ਧਾਗਾ ਬਾਹਰ ਨੂੰ ਕਰਾਂਗੇ, ਦੋ ਕੁੰਡੇ ਸਿੱਧੇ। ਹੁਣ ਇਹਦੇ ਵਿੱਚ ਆਪਾਂ ਨੇ ਕੁਝ ਵੀ ਨਹੀਂ ਕਰਨਾ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ ਬਣਾਉਣੇ ਆ। ਇਹੀ ਚਾਰ ਛੇ ਕੁੰਡਿਆਂ ਨੂੰ ਆਪਾਂ ਹੁਣ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਾਂਗੇ। ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਪੁੱਠੇ, 1, 2, 3, 4। ਲਾਸਟ ਵਿੱਚ ਵੀ ਦੋ ਕੁੰਡੇ ਸਿੱਧੇ, ਐ ਸਟਿਚ ਵਾਲਾ ਪੁੱਠਾ। ਦੇਖੋ ਜੀ, ਚਾਰ ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਡਿਜ਼ਾਈਨ ਆਪਣਾ ਇਸ ਤਰ੍ਹਾਂ ਦਾ ਬਣ ਕੇ ਤਿਆਰ ਹੋ ਗਿਆ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇਕਰ ਸੱਚੀ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਆ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਔਰ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੇ ਹੋਰ ਡਿਜ਼ਾਈਨ ਦੇਖਣ ਲਈ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ।